ਬੋਦਵਾਰ 10 ਵਜੇ ਸੇ ਇੱਥੇ ਲੈ ਕੇ ਆਏ ਆ ਬੁਖਾਰ ਚੱਲਦਾ ਏ ਬੱਚੀ ਨੂੰ ਬੁਖਾਰੇ ਨਾਲ ਥੋੜਾ ਜਿਹਾ ਘੱਟ ਕਰਕੇ ਉਹ ਤਾਂ ਸਾਹ ਤੇ ਕਰਕੇ ਤੇ ਨਾ ਉਸੇ ਵੇਲੇ ਆਪਰੇਸ਼ਨ ਕਰ ਦਿੱਤਾ ਪ੍ਰੈਸ਼ਰਿੰਗ ਕਰਕੇ 2 ਦਿਨ ਹੋ ਗਏ ਕੁੜੀ ਰਲ ਗਈ ਥੱਲੇ ਨਹੀਂ ਆਉਣ ਦੇ ਆਉਣ ਨਹੀਂ ਰਿਹਾ ਅੱਜ ਆਏ ਆ ਤੇ ਪਤਾ ਨਹੀਂ ਕਿਹੜਾ ਟੀਕਾ ਲਾਤਾ ਉਸੇ ਵੇਲੇ ਕੁੜੀ ਸਾਡੀ ਸੋਰਪਰਲ ਹੋ ਗਈ ਆ ਉਸੇ ਵੇਲੇ ਪਤਾ ਨਹੀਂ ਉਹਨਾਂ ਕੀ ਹੋ ਗਿਆ ਮੇਰੀ ਬੱਚੀ ਨੂੰ ਸਾਡੀ ਕੀ ਲੱਗਦੀ ਹੈ ਜੀ ਮੇਰੀ ਨੌਂ ਹੈ ਕਿੰਨੀ ਮਰੀ ਸੀ ਸਵੇਹ 24 ਸਾਲ ਦੀ ਸੀ ਨਾਂ ਕੀ ਹੈ ਰਾਜੀ ਹੈ ਲੋ ਆਪਰੇਸ਼ਨ ਕਦਾ ਹੋਇਆ ਬੱਚੇ ਦਾ ਗਰੈਵਿਡ ਸੀ ਬੱਚਾ ਹੋਇਆ ਵਾ ਛੋਟਾ ਜਿਹਾ ਨਾਂ ਸੰਦੀਪ ਜੋ ਦੱਸੋ ਕੀ ਸਾਰੀ ਘਟਨਾ ਵਾ ਕੀ ਲੱਗਦੀ ਕੁੜੀ ਤੁਹਾਡੀ ਕੁੜੀ ਮੇਰੀ ਨੌਂ ਹੈ ਕੀ ਗੱਲ ਹੋਈ ਸਾਰੀ ਮੇਰੀ ਬੇਟੀ ਸੀ ਜੀ ਹਾਂ ਜੀ ਨੌਂ ਨਹੀਂ ਮੇਰੀ ਕੀ ਗੱਲ ਹੋਈ ਸਾਰੀ ਦੱਸੋ ਹਾਂ ਜੀ ਆਪਾਂ ਨਾ 3 ਦਿਨ ਪਹਿਲਾਂ ਇੱਥੇ ਦਾਗਲ ਕਰਾਇਆ ਵਾ ਕਿੱਥੇ ਆਪਣੇ ਕਾਲ ਹਸਪੀਟਲ ਤੇ ਨਾਲ ਹੀ ਮੈਂ ਆਖਿਆ ਵੀ ਚਲੋ ਵੀ ਆਪਾਂ ਸਰਕਾਰੀ ਨਹੀਂ ਚਲੋ ਕਰਾਣਾ ਵੀ ਆਪਾਂ ਪੈਸੇ ਖਰਚ ਲਾਂਗੇ ਤੇ ਸਾਡੇ ਪੀਤੀ ਜਿਹੜੀ ਆ ਸੌਖੀ ਰਵੇ ਇਹਨਾਂ ਚਲੋ ਆਪਰੇਸ਼ਨ ਕਰੀਕ ਕੀਤਾ ਵਾ ਠੀਕ ਆ ਤੇ ਬੱਚਾ ਹੋ ਗਿਆ ਸਾਡਾ ਲड़का ਤੇ ਉਹਨੂੰ ਆਪਾਂ ਲੈ ਗਏ ਆ ਸੁਖ ਸਰਵ ਸੁਖ ਤੇ ਉੱਥੇ ਆਪਾਂ ਬਾਅਦ ਚ ਉਹ ਦੋ ਦਿਨ ਉੱਥੇ ਰਿਹਾ ਵਾ ਤੇ ਮੁੜ ਕੇ ਕੱਲ ਨਾ ਕੁੜੀ ਬੜੀ ਢਿੱਲੀ ਜੀ ਲੱਗਣ ਦੀ ਰਾਤ ਦੀ ਤੋ ਇਹ ਲੱਤਾਂ ਚ ਵੀ ਜਾਣੈ ਨਹੀਂ ਮੈਂ ਰਾਤ ਦੀ ਕਹਿ ਕੇ ਗਿਆ 1 ਵਜੇ ਬਾਅਦ ਚ ਆਪਾਂ ਚੱਲ ਗਏ ਥੋੜਾ ਤੇ ਮੁੰਡੇ ਨੇ 5 ਵਜੇ ਫੋਨ ਕੀਤਾ ਆਪਾਂ 15 ਮਿੰਟਾਂ ਚ ਆ ਆਮਦਾਵਾਦੋ ਆ ਗਏ ਤੇ ਮੈਡਮ ਨੂੰ ਮੈਂ ਫੋਨ ਮੈਂ ਮੈਡਮ ਨੂੰ ਥੱਲੇ ਬੁਲਾਇਆ ਕੁੜੀ ਤੇ ਮੈਂ ਜਿੱਦਾਂ ਜਾਨ ਮੋਕ ਰਹੀ ਐ ਇਹਨੂੰ ਵੇਖੋ ਮੜਾ ਜਿੱਦਾਂ ਤੇ ਮੈਂ ਹਾਂ ਕੁੜੀ ਢਲੀ ਐ ਤੇ ਆਣ ਕੇ ਤੇ ਨਹੀਂ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਇਹਨੇ ਮੁੜ ਕੇ ਹਾਲ ਕੇ ਕੋ ਟੀਗਾ ਜਾਈ ਤੇ ਉਹ ਪਤਾ ਨਹੀਂ ਹੁਣ ਅੰਦਰ ਸਾਨੂੰ ਤੇ ਬਾਹਰ ਘਲਤਾ ਲਾਇਆ ਕਿ ਨਹੀਂ ਲਾਇਆ ਉਹ ਮੁੜ ਕੇ ਝੱਟ ਹੀ ਤਾਂ ਅੰਦਰ ਹੀ ਗਈ ਤੇ ਕੁੜੀ ਸਿਰ ਸੁੱਟ ਕੇ ਬੈਠੀ ਆਪਾਂ ਦਵਾ ਦੋ ਇਹਨਾਂ ਪੈਰ ਪੂਰ ਛੇ ਉਹਨੂੰ ਮੈਂ ਮੈਡਮ ਨੂੰ ਬੁਲਾਇਆ ਲੱਗੇ ਰੇ ਤੱਕ ਘੰਟਾ ਦੱਬੜ ਦੁਬੜ ਮੁੜ ਕੇ ਸਰਵਿਸ ਹੱਕ ਪਈ ਤਾ ਉਹਨਾਂ ਨੂੰ ਜਵਾਬ ਦੇ ਤਾਂ ਵੀ ਕੁੜੀ ਹੱਨੀ ਜੋ ਕੁੜੀ ਚੰਗੀ ਰਾਤੀ ਚੰਗੀ ਭਲੀ ਆ ਤੁਹਾਨੂੰ ਕੀ ਲੱਗਦਾ ਹੁਣ ਇਹ ਹਾਂਜੀ ਇਹਨਾਂ ਨੇ ਹੁਣ ਗਲਤ ਕੰਮ ਕੋਈ ਕੀਤਾ ਤਾਂ ਹੀ ਆਪਾਂ ਤੇ ਨਹੀਂ ਤੇ آپریشن ਅੱਗੇ ਵੀ ਲੋਕੀ ਕਰਾਂਗੇ ਹਾਂਜੀ ਆਈ ਜਾਂਦੇ ਸਾਨੂੰ ਇਨਸਾਫ ਮਿਲੇ ਤੇ ਮੈਂ ਅਹੀਂ ਕੱਲ ਦੇ ਆਏ ਜੀ ਕੱਲ ਦੇ ਵੇਖਣਦੇ ਇਹਨਾਂ ਵੱਲ ਤੇ ਕੁੜੀ ਦਾ ਜਿਹੜਾ ਸਾਹ ਆ ਨਾ ਉਹ ਬੜੇ ਔਖੇ ਜਿਹਾ ਆਉਂਦੇ ਨੇ ਤੇ ਜਲ ਜਲਨ ਬੜੀ ਹੋਈ ਜਾਂਦੀ ਨੇ ਸਾਹ ਨਹੀਂ ਹੁੰਦਾ ਤੇ ਅਈ ਦਾ ਹੱਦ ਤੇ ਗੂਗੋ ਲਾਈ ਜਾਂਦੇ ਤੇ ਅਹੀਂ ਇਹਨੂੰ ਕਿੰਨੇ ਵੀ ਪੇਟੇ ਦਾ ਫੋਲ ਦਈ ਜਾਂਦਾ ਤੇ ਬਾਥਰੂਮ ਨਹੀਂ ਆਉਂਦੇ ਤੇ ਉਹ ਆnde ਨਹੀਂ ਜੀ ਇਹਨੂੰ ਮਤਲਬ ਮਤਲਬ ਗੈਸ ਹੋਈ ਆ ਤੇ ਗੈਸ ਦਾ ਕਰਕੇ ਪ੍ਰੋਬਲਮ ਨਹੀਂ ਤੇ ਤਾਂ ਕਰਕੇ ਇਹਨੂੰ ਮਤਲਬ ਬਾਰ ਵਕਦੀ ਕਹਿੰਦੀ ਵੀ ਮੈਨੂੰ ਉਲਟੀਆਂ ਆਉਣ ਪੈਂਦੀਆਂ ਨੇ ਤੇ ਕਦੀ ਕੁਝ ਕਹਿੰਦੀ ਤੇ 6 ਸਵੇਰੇ ਮਨੇ ਰਿਚਾਰ 4 ਵਜੇ ਨਾ ਇਹਨੂੰ ਦੌਰੇ ਪੈਣੇ ਸ਼ੁਰੂ ਹੋ ਗਏ। ਐਈ ਉਹਨੂੰ ਮਤਲਬ ਮੈਡਮ ਕੁੜੀਆਂ ਰਖੇ ਨੇ ਇਹਨਾਂ ਤੇ ਮੈਡਮ ਨੇ ਉਹਨੂੰ ਕਿਹਾ ਵੀ ਤੂੰ ਆਪਣੀ ਮੈਡਮ ਨੂੰ ਬਣਾਓ ਇਹਨੂੰ ਦੌਰੇ ਪੈਣੇ ਸ਼ੁਰੂ ਹੋ ਗਏ ਤੇ ਦੌਰਿਆਂ ਦਾ ਕਰਕੇ ਇਹਨੂੰ ਕੋਈ ਪ੍ਰੋਬਲਮ ਆਉਂਦੀ ਆ। ਉਹ ਵਿਚਾਰੀ ਬਾਦੀਆਂ ਬਾਵਾ ਫੜ ਕੇ ਤੇ ਕਹਿੰਦੀ ਵੀ ਮੈਨੂੰ ਹਨੇਰਾ ਆ ਗਿਆ ਅੱਖਾਂ ਜਦੋਂ ਦੌਰੇ ਪੈਂਦੇ ਨੇ ਹਨੇਰਾ ਅੱਖਾਂ ਖ ਅੱਗੇ ਆਉਂਦਾ ਆ। ਤੇ ਇਹਨਾਂ ਨੇ ਬਥੇਰਾ ਆਖਿਆ ਵੀ ਜੇ ਨਹੀਂ ਠੱਠੇ ਕੋ ਵਾਸਾ ਹੈਗਾ ਤੇ ਤੂੰ ਸਾਨੂੰ ਦਾਦੋ ਇਹ ਹੋਰ ਕਿਤੇ ਲੈ ਚੱਲ। ਤੇ ਆਦੇ ਨਹੀਂ ਜੀ ਕੋਈ ਗੱਲ ਨਹੀਂ ਠੀਕ ਹੋ ਜੇ ਠੀਕ ਹੋ ਜਾਗੇ ਫਿਰ ਇਹਨਾਂ ਦੇ ਮਤਲਬ ਭਾਜੀ ਉਹਨਾਂ ਨੂੰ ਬੁਲਾਇਆ ਇਹਦੇ ਮੁੰਡੇ ਨੇ ਭਾਜੀ ਉਹਨਾਂ ਨੂੰ ਬੁਲਾਇਆ ਤੇ ਇਹਨਾਂ ਜਾ ਕੇ ਤੇ ਬੰਨੇ ਨੂੰ ਕਹਾਂ ਵੀ ਤੂੰ ਥੱਲੇ ਆ ਤੇ ਕੁੜੀ ਨੂੰ ਤੇ ਵੇਖੋ ਤੇ ਸਾਡੀ ਤਾਂ ਗੱਲ ਨਹੀਂ ਛੋਂਦੀ ਤੇ ਇਹਨਾਂ ਕਹਾਂ ਤੇ ਫਿਰ ਵੇਖਿਆ ਤੇ ਮੁੜ ਕੇ ਆਏ ਤੇ ਫਿਰ ਬੁਲਾਇਆ ਤੇ ਇਹਨਾਂ ਮੁੜ ਕੇ ਸਾਮਿਲਵਾਰ ਕਰ ਦਿੱਤਾ ਤੇ ਕੁੜੀ ਨੂੰ ਪਤਾ ਨਹੀਂ ਤੇੜਾ ਤੂੜਾ ਕਰਕੇ ਦੇਣਾ ਪਤਾ ਨਹੀਂ ਟੀਕਾ ਲਾਇਆ ਹੋਵੇ ਨੀਂਦ ਵਾਲਾ ਟੀਕਾ ਲਾ ਦਿੱਤਾ ਉਹ ਮੁੜ ਕੇ ਹਿੱਲੀ ਜੁਲੀ ਨਹੀਂ ਰਹੀ ਜਾ ਕੇ ਲੈ ਕਹਿੰਦੀ ਉਹ ਵੇਖ ਲੋ ਤੇ ਇਹਦੇ ਲਾਗੇ ਜਾ ਕੇ ਬੋਲਿਓ ਨਾ ਬਸ ਸਾਡੇ ਹੁੰਦੇ ਥੋੜੇ ਜਿ ਦੇ ਦੋ ਘਟ ਕੋਰੇ ਲਏ ਹੋਨੇ ਤੇ ਮੁੜ ਕੇ ਹਿੱਲੀ ਜੁਲੀ ਨਹੀਂ ਬੱਚੇ ਕਿੰਨੇ ਇਹਦੇ ਪੇਲੇ ਬੱਚਾ ਇੱਕੋ ਹੀ ਹੈ ਪਹਿਲਾ ਹੀ ਆ ਇਹ ਚਾਹੁੰਦੇ ਵੀ ਇਨਸਾਫ ਮਿਲਣਾ ਚਾਹੀਦਾ ਜੋ ਇਹਨਾਂ ਵੀ ਜੇ ਸਾਡੇ ਆਖੇ ਨਹੀਂ ਲੱਗੇ ਸਾਨੂੰ ਉਹ ਡਾਕਟ ਜਿੱਥੇ ਹਸਪੀਟਲ ਖੜਿਆ ਨਾ ਉਹ ਕਹਿੰਦੇ ਤੁਸੀਂ 2 ਘੰਟੇ 3 ਘੰਟੇ ਰਹਿ ਲਏ ਹੁੰਦੇ ਤੇ ਫਿਰ ਸੈਰ ਤੋਂ ਅੱਛਾ ਗਲਤੀ ਇਹਨਾਂ ਕੋਈ ਆਹੀ ਤੇ ਅਸੀਂ ਤੇ 4 ਵਜੇ ਤੇ ਲਾ ਪਾਉਂਦੇ ਮੈਂ ਤੇ ਇੱਥੇ ਹੀ ਆ ਨਾ ਕੱਲ ਤੇ ਆਈ ਹੀ ਇੱਥੇ ਕੀ ਗਲਤੀ ਲਈ ਤੁਹਾਨੂੰ ਹੋਈ ਗਲਤੀ ਇਹ ਵੀ ਇਹਨਾਂ ਤੇ ਲਗੇਲੀ ਨਾਲ ਹੋਇਆ ਵੀ ਇਹਨਾਂ ਤੇ ਆਪ ਜਦੋਂ ਆਪ ਬੱਚੇ ਇਹਨਾਂ ਕੁੜੀਆਂ ਨੂੰ ਕਹਿੰਦਾ ਫੋਨ ਕਰੋ ਤੇ ਫੋਨ ਕਰਦੇ ਤੇ ਹੁੰਦੇ ਨਹੀਂ ਟਾਈਮ ਤੇ ਤੇ 2 ਘੰਟੇ ਡਾਢ ਅੱਜ ਮੈਨੂੰ ਇਤਲਾਹ ਮਿਲੀ ਹੈ ਕਿ ਕੋਈ ਲੜਕੀ ਰੋਜੀ ਆ ਰੋਜੀ ਪਤਨੀ ਸੂਰਜਮਤੀ ਵਾਸੀ ਅਹਮਦਾਬਾਦ ਜਿਹੜੀ ਕਾਲ ਹਸਪੀਟਲ ਮੌਤ ਹੋ ਗਈ ਆ ਉਹ ਮੈਂ ਆਖੋ ਇਥੋਂ ਆਣ ਕੇ ਪਤਾ ਕੀਤਾ ਹਸਪੀਟਲ ਨੂੰ ਜਿੰਨਾ ਦੱਸਿਆ ਵੀ 21 ਤਰੀਕ ਨੂੰ ਐਡਮਿਟ ਹੋਈ ਸੀ ਬਾਈ ਨੂੰ ਇਹਦੇ ਬੱਚਾ ਹੋਇਆ ਪ੍ਰੇਨ ਨਾਲ ਤੇ ਅੱਜ ਸਵੇਰ ਹੀ ਡੈਥ ਹੋ ਗਈ ਆ ਜਿਹੜੇ ਉਹਦੇ ਪਰਿਵਾਰਕ ਮੈਂਬਰ ਨੇ ਰੋਜੀ ਦੇ ਉਹ ਇਹ ਇਲਜ਼ਾਮ ਲਾਉਂਦੇ ਨੇ ਕਿ ਕਾਸ ਹਸਪੀਟਲ ਦੇ ਡਾਕਟਰਾਂ ਦੀ ਗੇਲੀ ਕਰਕੇ ਮੌਤ ਹੋਈ ਹੈ ਉਹਨਾਂ ਨੂੰ ਅਸੀਂ ਕਿਹਾ ਵੀ ਤੁਸੀਂ ਆਪਣਾ ਬਿਆਨ ਲਿਖਾਓ ਅਸੀਂ ਇਹਦਾ ਪੋਸਟਮਾਰਟ ਕਰਾਉਨੇ ਆ ਬੋਰਡ ਬਣਾ ਕੇ ਪੋਸਟਮਾਰਟ ਉਪਰੰਤ ਇਹ ਵਾਜੇਗਾ ਵੀ ਕਿਹੜੇ ਕਾਰਨਾਂ ਕਰਕੇ ਮੌਤ ਹੋਈ ਹੈ ਤੇ ਖਿਲਾਫ ਕਾਰਵਾਈ ਕੀਤੀ ਜੀ ਇਹ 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 ਕੰਮ ਸਾਰੀਆਂ ਪੋਸਟਮਾਰਟ ਹੋਣ ਤੋਂ ਬਾਅਦ ਸਾਹਮਣੇ ਆ ਜਾਣਗੀਆਂ ਨਾ ਕਿ ਇਹਨਾਂ ਦੀ ਅਣਗਿਹਲੀ ਨਾਲ ਮੌਤ ਹੋਈ ਕਿਸਤੀ ਦੇ ਕਰਕੇ ਹੋਈ ਜੀ ਤਿੰਨ ਚਾਰ ਦਿਨ ਤੋਂ ਪ੍ਰੈਸ਼ਰ ਆਇਆ ਸੀਗਾ ਕੋਆਪਰੇਟ ਕੀਤਾ ਸੱਜਣਾ ਅੱਜ ਸਵੇਰੇ ਨੂੰ ਕੋ ਪ੍ਰੋਬਲਮ ਆਈ ਕਿ ਚਾਰ ਅਕਸੈਂਟ ਕਰ ਰਿਹਾ ਉਹ ਤੋਂ ਮੈਨੂੰ ਫੋਨ ਗਿਆ ਮੈਂ ਅਸਲ ਸਟਾਫ ਨੂੰ ਲਿਆ ਯਾਰ ਦੇਖੋ ਤੇ ਰ ਡਾਕਟਰ ਸਾਹਿਬ ਆ ਗਏ ਉਹਨਾਂ ਮੈਨੂੰ ਪਤਾ ਜੋ ਫਸਟ ਸ਼ਿਟ ਦੇਣੀ ਹੈ ਤੇ ਉਸ ਤੋਂ ਬਾਅਦ ਰਫਰ ਕੀਤਾ ਨੂੰ ਸਲਸਕ ਅੱਥੇ ਨੰ ਡਾਕਟਰ ਵੀ ਸਿਹਰੀ ਹੋਈ ਬੱਚਾ ਵੈਸੇ ਠੀਕ ਹੈ ਤੇ ਡਾਕਟਰ ਤੁਹਾਡੇ ਕੋ ਇੱਥੇ ਖੁਦ ਦੇ ਆਪਣੇ अवेलेबल ਹੈ ਕਿ ਬਾਹਰੋਂ ਲਿਆਂਦੋ ਡਾਕਟਰ ਰਾਜਵੀਰ ਬਾਜਾ ਹੁੰਦੇ ਨੇ ਚਲੋ ਅੱਛਾ ਮੇਰਾ ਬੇਟਾ ਆਪਣਾ ਡਾਕਟਰ ਹੈ ਠੀਕ ਹੈ ਹਾਂਜੀ ਗੱਲ ਇਹ ਖੁੰਦੀ ਹੈ ਭਾਜੀ 27 ਡਾਕਟਰ ਰੋ ਸੱਜਣ ਕਰਦਾ 10 20 ਸਰਜਰੀਆਂ ਨੂੰ ਹੀ ਤੰਫਾ ਠੀਕ ਹੈ ਕਈ ਸਾਲਾਂ ਨੂੰ ਕਰਦਾ ਠੀਕ ਹੈ ਹੁਣ ਡਾਕਟਰ ਤੇ ਬਚਾਏਗਾ ਹੀ ਨਾ ਡਾਕਟਰ ਸੋਚਦੇ ਕਿ ਮੇਰਾ ਪੇਸ਼ੈਂਟ ਖਰਾਬ ਹੋ ਜਾ ਜਾਂ ਕੁਝ ਹੋ ਜਾ ਇਤਨੀ ਨਹੀਂ ਹੋਈ ਗੱਲ ਨਹੀਂ ਸਟਾਫ ਕਿਸ ਵਾਰਾ ਅਸੇ ਜੇ ਕਿ ਉਹ ਡਾਕਟਰ ਸੱਜਣ ਕੋ ਸਰਜਰੀ ਕਰਾ ਦੇ ਲਗਾ ਮੁੜ ਕੇ ਦੇਖੋ ਇਹ ਟਰੀਟਮੈਂਟ ਛੱਡ ਦੇਣ ਡਾਕਟਰ ਆਪਣਾ ਬੇਟਾ ਆਪਣਾ ਉੱਥੋਂ ਦਾ ਚੈਂਜਿੰਗਟ ਹੈ ਜੀ ਪ੍ਰੋਬਲਮ ਕੀ ਰਹਾ ਡਾਕਟਰ ਸਾਹਿਬ ਹਾਂ ਕਹਾਂ ਆਇਆ ਮੇਰਾ ਡਾਕਟਰ ਆਪਾਂ ਹਿੰਦਾਇ ਗਰੁੱਪ ਜਿੱਥੇ ਵੈਂਟੀਲੇਟਰ ਹੈ ਸਾਰਾ ਕੁਝ ਉੱਥੇ ਭੇਜ ਦਿਓ ਜੀ ਤੁਹਾਡੇ ਕੋਈ ਇੱਥੇ ਕੁਝ ਨਹੀਂ ਹੈਗਾ ਇਸ ਤਰੀਕੇ ਦਾ ਸਾਡੇ ਕੋਲ ਕੰਟੀਨਿਊਟ ਨਹੀਂ ਹੈ